ਡੇਰਾ ਬਿਆਸ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੇ ਲਈ ਉਸ ਥਾਂ ਦੇ ਉੱਤੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਦਾ ਹੈ।
ਅੱਜ ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਤੇ ਡੇਰੇ ਬਿਆਸ ਦਾ ਆਪਸ ਵਿੱਚ ਮਿਲਾਪ ਹੁੰਦਾ, ਇਹ ਉਹ ਮਿਲਾਪ ਹੈ ਜਿਸ ਤਰ੍ਹਾਂ ਆਮ ਕਹਾਵਤ ਆ ਸਾਡੇ ਲੋਕਾਂ ਦੀ ਕਿ ਚੋਰ ਚੋਰ ਮਸੇਰੇ ਭਾਈ। ਉਹ ਵੀ 2 ਨੰਬਰ ਦੇ ਕੰਮ ਕਰਨ ਵਾਲਾ ਤੇ ਉਹ ਵੀ 2 ਨੰਬਰ ਦੇ ਕੰਮ ਕਰਨ ਵਾਲਾ, ਤੇ ਉਹ ਇਹਨਾਂ ਦੇ ਉੱਤੇ ਇਹ ਗੱਲ ਬੜੀ ਢੁਕਦੀ ਆ ਕਿ ਚੋਰ ਚੋਰ ਮਸੇਰੇ ਭਾਈ। ਵੀ ਡੇਰਾ ਚੱਲਿਆ ਕਿੱਥੋਂ ਆ ਤੇ ਕਿਉਂ ਚਲਾਇਆ ਗਿਆ? ਇਹ ਅੰਮ੍ਰਿਤਸਰ ਦੇ ਵਿੱਚ ਹੀ ਇਸ ਤਰ੍ਹਾਂ ਦੇ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਡੇਰੇ ਕਿਉਂ ਪੈਦਾ ਕੀਤੇ ਜਾ ਰਹੇ ਨੇ?
ਹਾਈ ਕੋਰਟ ਨੇ ਕੀ ਕਿਹਾ ਸੀ ਕਿ ਤੁਸੀਂ ਜਿਹੜਾ ਦਰਿਆ ਦਾ ਰੁੱਖ ਮੋੜਦੇ ਹੋ, ਉਹਦੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਦੇ ਹੋ, ਕਿਸ ਤਰੀਕੇ ਦੀ ਕੋਈ ਉਸ ਤੋਂ ਬਾਅਦ ਕੋਈ ਅਧਿਕਾਰੀਆਂ ਨੇ ਕਾਰਵਾਈ ਕੀਤੀ ਸੀ?
ਡੇਰਾ ਬਿਆਸ ਵੱਲੋਂ ਦਰਿਆ ਦਾ ਸੱਜਾ ਬੰਨਾ ਜਿਹੜਾ ਡੇਰੇ ਵਾਲੀ ਸਾਈਡ ਦਾ ਸੀ, ਉਧਰ ਮਿੱਟੀ ਪਾਈ ਜਾਂਦੀ ਸੀ। ਦੂਸਰੇ ਪਾਸੇ ਵਰਮੇ ਲਾ ਕੇ ਦਰਿਆ ਦੇ ਵਿੱਚੋਂ ਦੀ ਤੇ ਰੇਤਾ ਕੱਢਿਆ ਜਾਂਦਾ ਸੀ। ਢਿਲਵਾਂ ਸਾਈਡ ਤੋਂ ਮੰਡ ਬਤਾਲਾ, ਕਪੂਰਥਲੇ ਦੇ ਜਿਹੜੇ ਪਿੰਡ ਨੇ, ਚੱਕੋਕੀ ਆਦਿ, ਇਧਰੋਂ ਮਿੱਟੀ ਕੱਢੀ ਜਾਂਦੀ ਸੀ ਤੇ ਉਧਰ ਪਾਈ ਜਾਂਦੀ ਸੀ। ਕਿੰਨੀਆਂ ਪੋਕਲੈਨਾਂ, ਜੇਸੀਬੀਆਂ, ਟਿੱਪਰ, ਟਰਾਲੀਆਂ, ਹਜ਼ਾਰਾਂ ਬੰਦੇ ਉੱਥੇ ਕੰਮ ਕਰ ਰਹੇ ਨੇ ਜਿਹੜੇ ਦਰਿਆ ਨੂੰ ਪੂਰ ਰਹੇ ਨੇ।
ਨਹੀਂ, ਫਿਰ ਅਧਿਕਾਰੀਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਮੌਕੇ ਤੇ? ਕਿੰਨੀ ਕਿੰਨੀ ਕੁ ਜ਼ਮੀਨ ਤੇ ਨੇੜਲੇ ਕਬਜ਼ਾ ਕੀਤਾ ਇਹਨਾਂ ਨੇ?
ਹਜ਼ਾਰਾਂ ਏਕੜ ਹੈ, ਹਜ਼ਾਰਾਂ ਏਕੜ ਹੈ।
ਇੱਕ ਤਾਂ ਇਲਜ਼ਾਮ ਲਾਉਣੇ ਹੁੰਦੇ ਨੇ ਜ਼ਬਾਨੀ, ਸਬੂਤ ਨੇ ਉਹਦੇ ਖਿਲਾਫ ਪੂਰੇ?
ਇਸ ਤੋਂ ਪਹਿਲਾਂ ਮੇਰਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਇਹਦੀ ਜ਼ਮੀਨ ਦੀ 80 ਏਕੜ ਜ਼ਮੀਨ ਦੀ ਨਿਲਾਮੀ ਹੋ ਰਹੀ ਸੀ।
ਬਹੁਤ ਸਾਰੇ ਲੋਕ ਹੁਣ ਇਹ ਵੀ ਕਹਿਣਗੇ ਵੀ ਪਿਛਲੇ ਦਿਨਾਂ ਦੇ ਵਿੱਚ ਗੁਰਿੰਦਰ ਢਿੱਲੋਂ Bikram Majithia ਨੂੰ ਜੇਲ੍ਹ 'ਚ ਮਿਲ ਕੇ ਆਏ, ਇੱਕ ਬਿਆਨ ਵੀ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਇਲਜ਼ਾਮ ਗਲਤ ਨੇ, ਮੇਰਾ ਰਿਸ਼ਤੇਦਾਰ ਆ, ਮੈਂ ਮਿਲਣ ਆਊਂਗਾ। ਹੁਣ ਸੋਚਣਗੇ ਲੋਕ ਕਿ ਉਹ ਉਹਦੀ ਸਪੋਰਟ ਕੀਤੀ ਤਾਂ ਤੁਸੀਂ ਬੋਲ ਰਹੇ ਹੋ।
ਇਹ 2015 ਚ ਮੇਰੇ ਹੱਕ 'ਚ ਹੋਇਆ ਕੇਸ ਤੇ ਅੱਜ ਵੀ ਜ਼ਮੀਨ ਦੇ ਉੱਤੇ ਇਹਨਾਂ ਦਾ ਕਬਜ਼ਾ। ਮਰੇ ਬੰਦਿਆਂ ਦੀਆਂ ਰਜਿਸਟਰੀਆਂ, ਬੰਦਾ ਮਰਦਾ 1998 ਵਿੱਚ ਹਰਭਜਨ ਸਿੰਘ ਨਾਂ ਦਾ, ਤੇ ਉਹਦੀ ਜ਼ਮੀਨ ਦੀ ਰਜਿਸਟਰੀ ਹੁੰਦੀ ਆ 2007 ਦੇ ਵਿੱਚ।
ਬਲਜੀਤ ਸਿੰਘ ਦਾਦੂਵਾਲ ਦੀ ਤਾਂ ਰਿਸ਼ਤੇਦਾਰੀ ਆ ਬਾਬੇ ਨਾਲ।
ਤੇ ਸਾਰੇ ਮੁੜ ਕੇ ਫਿਰ ਇਹ ਵੱਡਿਆਂ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਕਹਿੰਦਾ, ਉਹ ਕਹਿੰਦਾ ਮੇਰੀ ਵੀ ਆ।
ਕੋਈ ਫੋਨ ਅੱਜ ਤਾਂ ਨਹੀਂ ਆਇਆ? ਅੱਜ ਕਿਸੇ ਦਾ ਜਿਸ ਤਰ੍ਹਾਂ ਉਹਦੇ ਚੱਲਦੀ ਇੰਟਰਵਿਊ 'ਚ ਆ ਗਏ ਧਮਕੀ ਭਰੀ ਕਾਲ?
ਦੇਖੋ, ਅਜੇ ਤੱਕ ਨਹੀਂ ਆ। ਉਹ ਆਉਂਦੇ ਰਹਿੰਦੇ, ਉਹ ਵੇਖ ਵੇਖ ਕੇ ਹਟਦੇ ਨੇ ਵੀ ਇਹ ਹੁਣ ਕੋਈ ਪਰਵਾਹ ਤਾਂ ਕਰਦਾ ਨਹੀਂ।
ਆ ਦੇਖੋ, ਜਿਸ ਤਰੀਕੇ ਦੇ ਨਾਲ ਡੇਰਾ ਬਿਆਸ ਤੇ ਗੰਭੀਰ ਇਲਜ਼ਾਮ ਲੱਗਦੇ ਨੇ ਕਿ ਡੇਰਾ ਬਿਆਸ ਕਿਸਾਨਾਂ ਦੀਆਂ ਜ਼ਮੀਨਾਂ ਹੜੱਪਣ ਦੇ ਲਈ ਉਸ ਥਾਂ ਦੇ ਉੱਤੇ ਕਿਸਾਨਾਂ ਨੂੰ ਤੰਗ ਪਰੇਸ਼ਾਨ ਕਰਦਾ ਏ, ਬਿਆਸ ਦਰਿਆ ਦਾ ਰੁੱਖ ਮੋੜਦਾ ਹੈ। ਬਿਆਸ ਦਰਿਆ ਦਾ ਰੁੱਖ ਮੋੜਨ ਦੇ ਨਾਲ ਫਿਰ ਜਿਹੜੀ ਹਜ਼ਾਰਾਂ ਏਕੜ ਨੇੜਲੀ ਫਸਲ ਹੁੰਦੀ ਆ ਕਿਸਾਨਾਂ ਦੀ, ਉਹ ਤਬਾਹ ਹੁੰਦੀ ਆ। ਆਪਾਂ ਦੇਖਿਆ ਬਿਆਸ ਦਰਿਆ ਦੇ ਪਾਣੀ ਦੀ ਮਾਰ ਕਿੰਨੀ ਜ਼ਿਆਦਾ ਪੈਂਦੀ ਆ। ਤਾਂ ਇਸ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਬਲਦੇਵ ਸਿੰਘ ਸਿਰਸਾ, ਕਿਸਾਨ ਆਗੂ, ਸਿੱਖ ਆਗੂ 2024 ਦੇ ਵਿੱਚ ਗਏ ਸੀ। ਤਾਂ 2024 ਦੇ ਜੂਨ ਮਹੀਨੇ ਦੇ ਵਿੱਚ ਹਾਈ ਕੋਰਟ ਨੇ ਹੁਕਮ ਦਿੱਤੇ ਅਧਿਕਾਰੀਆਂ ਨੂੰ ਕਾਰਵਾਈ ਕਰਨ ਦੇ, ਪਰ ਕੋਈ ਅਧਿਕਾਰੀਆਂ ਨੇ ਕਾਰਵਾਈ ਨਹੀਂ ਕੀਤੀ। ਡੇਰੇ ਨੇ ਆਪਣਾ ਕੰਮ ਉਸੇ ਤਰੀਕੇ ਦੇ ਨਾਲ ਜਾਰੀ ਰੱਖਿਆ, ਉਸ ਦਰਿਆ ਨੂੰ ਮੋੜਨ ਦਾ ਕੰਮ ਜਾਰੀ ਰੱਖਿਆ। ਤਾਂ ਉਸ ਤੋਂ ਬਾਅਦ ਫਿਰ ਹੁਣ ਹਾਈ ਕੋਰਟ ਦੇ ਵਿੱਚ ਬਲਦੇਵ ਸਿੰਘ ਸਿਰਸਾ ਗਏ ਨੇ ਕਿ ਹੁਕਮਾਂ ਦੀ ਉਲੰਘਣਾ ਹੋ ਰਹੀ ਆ, ਤੁਹਾਡੇ ਹੁਕਮਾਂ ਨੂੰ ਤਾਂ ਡੇਰਾ ਬਿਆਸ ਵਾਲੇ ਟਿੱਚ ਸਮਝ ਰਹੇ ਨੇ। ਸਾਡੇ ਨਾਲ ਇਸ ਸਮੇਂ ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਮੌਜੂਦ ਨੇ। ਸਿਰਸਾ ਸਾਹਿਬ, ਅੱਜ ਹਾਈ ਕੋਰਟ ਦੇ ਵਿੱਚ ਵੱਡੀ ਸੁਣਵਾਈ ਹੋਣ ਜਾ ਰਹੀ ਹੈ, ਤੁਸੀਂ ਲੰਮੇ ਸਮੇਂ ਤੋਂ ਆਵਾਜ਼ ਬੁਲੰਦ ਕਰ ਰਹੇ ਹੋ ਕਿ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ ਡੇਰਾ ਬਿਆਸ।
ਸਭ ਤੋਂ ਪਹਿਲਾਂ ਤਾਂ ਜੀ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਉਸ ਤੋਂ ਬਾਅਦ ਕੁਲਦੀਪ ਸਿੰਘ ਜੀ, ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਤੇ ਤੁਹਾਡੇ ਸਮੂਹ ਸਰੋਤਿਆਂ ਦਾ ਧੰਨਵਾਦ ਕਰਦਾ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਜਿਹੜੀ ਗੱਲ ਤੁਸੀਂ ਕੀਤੀ ਕਿ ਅੱਜ ਡੇਰਾ ਬਿਆਸ ਦੇ ਜਿਹੜੀ ਖਿਲਾਫ ਮੇਰੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ, ਉਸ ਪਟੀਸ਼ਨ ਦੇ ਸਬੰਧ ਵਿੱਚ ਜਿਹੜੀ ਕੰਟੈਂਪਟ ਹੈ, ਉਹ ਕੰਟੈਂਪਟ ਦੇ ਸਬੰਧ ਵਿੱਚ ਅੱਜ ਜਿਹੜਾ ਉਹ ਸੁਣਵਾਈ ਹੈ ਕੇਸ ਦੀ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅੱਜ ਜਿਹੜਾ ਇਹ ਡੇਰਾ ਬਿਆਸ, ਜਿਹਨੂੰ ਲੋਕ ਧਾਰਮਿਕ ਤੌਰ ਦੇ ਉੱਤੇ ਜਿਹੜੇ ਨੇ ਉਹ ਇਸ ਸਮਝਦੇ ਨੇ ਕਿ ਇਹ ਸਾਨੂੰ ਉੱਥੇ ਲੋਕ, ਆਮ ਲੋਕ ਜਾਂਦੇ ਨੇ, ਮਤਲਬ ਕਿ ਆਪਣੀ ਜਿਹੜੀ ਉਹਦੀ ਮਨੋਬਿਰਤੀ ਹੈ ਜਾਂ ਉਹ ਪਰਮੇਸ਼ਰ ਨਾਲ ਜੁੜਨ ਵਾਸਤੇ ਵੀ ਉੱਥੋਂ ਗਿਆ ਸਾਨੂੰ ਜਿਹੜਾ ਉਹ ਪਰਮੇਸ਼ਰ ਦੀ ਪ੍ਰਾਪਤੀ ਹੋਏਗੀ, ਤੇ ਧਾਰਮਿਕ ਤੌਰ ਦੇ ਉੱਤੇ ਲੋਕ ਜਿਹੜੇ ਨੇ ਉਹ ਜੁੜੇ ਹੋਏ ਨੇ। ਲੇਕਿਨ ਮੈਂ ਤੁਹਾਡੇ ਚੈਨਲ ਦੇ ਰਾਹੀਂ ਇਹ ਸਮੂਹ ਲੋਕਾਂ ਨੂੰ ਦੱਸਣਾ ਚਾਹੁੰਦਾ, ਮੈਂ ਕਿਸੇ ਦੀਆਂ ਭਾਵਨਾਵਾਂ ਤੇ ਠੇਸ ਨਹੀਂ ਲਾਉਂਦਾ, ਲੇਕਿਨ ਮੈਂ ਡੇਰੇ ਦੀਆਂ ਕਰਤੂਤਾਂ ਦੱਸਣੀਆਂ ਚਾਹੁੰਦਾ ਹਾਂ। ਕੁਲਦੀਪ ਜੀ, ਅੱਜ ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਤੇ ਡੇਰੇ ਬਿਆਸ ਦਾ ਆਪਸ ਵਿੱਚ ਮਿਲਾਪ ਹੁੰਦਾ ਹੈ, ਇਹ ਉਹ ਮਿਲਾਪ ਹੈ ਜਿਸ ਤਰ੍ਹਾਂ ਆਮ ਕਹਾਵਤ ਹੈ ਸਾਡੇ ਲੋਕਾਂ ਦੀ ਕਿ ਚੋਰ ਚੋਰ ਮਸੇਰੇ ਭਾਈ, ਇਹ ਚੋਰ ਚੋਰ ਮਸੇਰੇ ਭਾਈ ਨੇ। ਔਰ ਜਿਸ ਤਰ੍ਹਾਂ ਇਹਨਾਂ ਨੇ Bikram Majithia ਜਿਹੜਾ ਪਹਿਲਾਂ ਨਸ਼ਿਆਂ ਦੇ ਸੰਬੰਧ ਵਿੱਚ ਅੰਦਰ ਗਿਆ ਸੀ, ਹੁਣ ਜਿਹੜੀ ਆ ਉਹ ਪ੍ਰਾਪਰਟੀ ਜਿਹੜੀ ਆ ਉਹਦੇ ਧਨ ਦੌਲਤ ਵਿੱਚ ਉਹਦੇ ਸੰਬੰਧ ਚ ਕੇਸ ਗਿਆ, ਤੇ ਗੁਰਿੰਦਰ ਸਿੰਘ ਢਿੱਲੋਂ ਉਹਦੀ ਮੁਲਾਕਾਤ ਕਰਦੇ ਆ ਤੇ ਉੱਥੇ ਉਹਨੂੰ ਬਾਅਦ ਆ ਕੇ ਤੇ ਪ੍ਰੈਸ ਦੇ ਸਾਹਮਣੇ ਕਲੀਨ ਚਿੱਟ ਦਿੰਦੇ ਆ, ਘੰਟੇ ਬਾਅਦ ਉਹਦੀ ਜਿਹੜੀ ਆ ਉਹ ਜ਼ਮਾਨਤ ਹੋ ਜਾਂਦੀ ਆ। ਸੋ ਇਹ ਕੀ ਆ ਸਾਰਾ ਮਾਜਰਾ, ਇਹ ਕਿੱਧਰ ਨੂੰ ਕਹਾਣੀ ਜਿਹੜੀ ਆ ਸਾਰੀ ਜਾ ਰਹੀ ਆ, ਕਿਉਂ ਆ? ਉਹ ਇਸ ਕਰਕੇ ਆ ਕਿ ਉਹ ਵੀ 2 ਨੰਬਰ ਦੇ ਕੰਮ ਕਰਨ ਵਾਲਾ ਤੇ ਉਹ ਵੀ 2 ਨੰਬਰ ਦੇ ਕੰਮ ਕਰਨ ਵਾਲਾ, ਤੇ ਉਹ ਇਹਨਾਂ ਦੇ ਉੱਤੇ ਇਹ ਗੱਲ ਬੜੀ ਢੁਕਦੀ ਆ ਕਿ ਚੋਰ ਚੋਰ ਮਸੇਰੇ ਭਾਈ। ਸੋ ਇਸ ਕਰਕੇ ਮੁਲਾਕਾਤ ਹੈ। ਜਿਹੜੀ ਤੁਸੀਂ ਡੇਰੇ ਦੀ ਗੱਲ ਕੀਤੀ ਆ, ਡੇਰਾ ਜਿਹੜਾ ਹੈ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਇਹ ਕਰਨੀ ਚਾਹੁੰਦਾ ਕਿ ਡੇਰਾ 1985 ਤੋਂ ਪਹਿਲਾਂ ਇੱਥੇ ਕੋਈ ਡੇਰਾ ਨਹੀਂ ਸੀ, ਮਾਮੂਲੀ ਡੇਰਾ ਸੀ। 1932 ਦੇ ਵਿੱਚ ਇੱਕ ਸ਼ਰਧਾਲੂ ਸਿੱਖ ਜਿਹੜਾ ਹੈ ਉਹ ਮਾਤਾ ਗੰਗਾ ਜੀ ਦੇ ਨਾਂ ਦੇ ਉੱਤੇ ਇੱਥੇ ਗੁਰਦੁਆਰਾ ਜਿਹੜਾ ਇੱਕ ਪ੍ਰਚਾਰਿਆ ਜਾ ਰਿਹਾ, ਜਿਹੜੇ ਪੰਜਵੇਂ ਪਾਤਸ਼ਾਹ ਦੇ ਮਹਿਲ ਸਨ, ਉਹਨਾਂ ਦੇ ਨਾਂ ਦੇ ਉੱਤੇ ਇੱਕ ਜਿਹੜਾ ਸ਼ਰਧਾਲੂ ਸਿੱਖ ਦਾਨੀ ਸੱਜਣ ਉਹ 8 ਕਨਾਲ 14 ਮਰਲੇ ਜ਼ਮੀਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਕਰਾਉਂਦਾ ਹੈ। ਉੱਥੇ ਪਹਿਲਾਂ ਗੁਰਦੁਆਰਾ ਬਣਦਾ ਹੈ। ਗੁਰਦੁਆਰੇ ਤੋਂ ਬਾਅਦ ਹੌਲੀ ਹੌਲੀ ਇਹਨਾਂ ਨੇ ਉੱਥੇ ਕਬਜ਼ਾ ਕਰ ਲਿਆ। ਔਰ ਜੂਨ 1984 ਦੇ ਵਿੱਚ, ਇਹ ਗੱਲ ਇੱਕ ਸਮਝਣ ਵਾਲੀ ਆ ਸਾਰੇ ਸਰੋਤਿਆਂ ਦੇ ਤੇ ਤੁਹਾਡੇ ਵੀ, ਤੁਹਾਨੂੰ ਮੀਡੀਆ ਨੂੰ ਜਿੰਨਾ ਚਿਰ ਅਸਲੀਅਤ ਦਾ ਨਹੀਂ ਪਤਾ ਲੱਗਿਆ ਵੀ ਡੇਰਾ ਚੱਲਿਆ ਕਿੱਥੋਂ ਆ ਤੇ ਕਿਉਂ ਚਲਾਇਆ ਗਿਆ ਹੈ, ਇਹ ਅੰਮ੍ਰਿਤਸਰ ਦੇ ਵਿੱਚ ਹੀ ਇਸ ਤਰ੍ਹਾਂ ਦੇ, ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਡੇਰੇ ਕਿਉਂ ਪੈਦਾ ਕੀਤੇ ਜਾ ਰਹੇ ਨੇ, ਇਹ ਉਹ ਸੋਚ ਕੰਮ ਕਰ ਰਹੀ ਆ, ਬ੍ਰਾਹਮਣੀ ਸੋਚ, ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਵੀ ਵਿਰੋਧ ਕੀਤਾ ਸੀ। ਫਿਰ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੀੜ ਦੀ ਸਥਾਪਨਾ ਹੁੰਦੀ ਹੈ ਤੇ ਉਸ ਟਾਈਮ ਦੇ ਉੱਤੇ ਵੀ ਦਿੱਲੀ ਦੇ ਬਾਦਸ਼ਾਹ ਨੂੰ ਜਾ ਕੇ ਜਿਹੜਾ ਉਹ ਚੁਗਲੀਆਂ ਲਾਈਆਂ ਜਾਂਦੀਆਂ ਨੇ ਵੀ ਇਹਨਾਂ ਨੇ ਜਿਹੜਾ ਸਿੱਖਾਂ ਨੇ ਜਿਹੜਾ ਧਾਰਮਿਕ ਗ੍ਰੰਥ ਆਪਣਾ ਤਿਆਰ ਕੀਤਾ, ਉਹਦੇ ਵਿੱਚ ਮੁਸਲਮ ਧਰਮ ਦੇ ਖਿਲਾਫ ਬਹੁਤ ਕੁਝ ਲਿਖਿਆ। ਤਾਂ ਹੀ ਉੱਥੇ ਰਾਮ ਰਾਏ ਜਿਹੜਾ ਉਹ ਦਿੱਲੀ ਦੇ ਬਾਦਸ਼ਾਹ ਨੂੰ ਖੁਸ਼ ਕਰਨ ਵਾਸਤੇ ਜਿੱਥੇ ਮਿੱਟੀ ਮੁਸਲਮਾਨ ਦੀ ਆ ਉੱਥੇ ਮਿੱਟੀ ਬੇਈਮਾਨ ਦੀ ਕਹਿੰਦਾ, ਉਹਨੂੰ ਮੁੜ ਕੇ ਗੁਰੂ ਹਰਿ ਰਾਏ ਪਾਤਸ਼ਾਹ ਮੱਥੇ ਨਹੀਂ ਲਾਉਂਦੇ। ਸੋ ਇਹ ਲੋਕ ਉਦੋਂ ਤੋਂ ਚੱਲੇ ਹੋਏ ਨੇ ਤੇ ਮੇਰਾ ਕਹਿਣ ਤੋਂ ਭਾਵ ਬੜੀ ਵਿਚਾਰਨ ਵਾਲੀ ਗੱਲ ਆ, ਮੈਂ ਇਹਦੀ ਤਹਿ ਤੱਕ ਗਿਆ। 1984 ਦੇ ਵਿੱਚ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੁੰਦਾ, ਢਾਹ ਢੇਰੀ ਹੋਇਆ, ਸੰਤ ਜਰਨੈਲ ਸਿੰਘ ਤੇ ਸਾਥੀਆਂ ਨੂੰ ਸ਼ਹੀਦ ਕੀਤਾ ਗਿਆ, ਸਮੁੱਚੀ ਕੌਮ ਦਾ ਘਾਣ ਹੋਇਆ। ਉਹਦੇ ਬਦਲੇ ਵਿੱਚ ਭਾਈ ਸਤਵੰਤ ਸਿੰਘ ਬੇਅੰਤ ਸਿੰਘ ਨੇ ਦੇਸ਼ ਦੀ ਮਹਿਰੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਜਿਹੜਾ ਸੀ ਉਹ ਕਤਲ ਕਰ ਦਿੱਤਾ। ਫਿਰ ਉਸ ਤੋਂ ਬਾਅਦ ਪੂਰੇ ਭਾਰਤ ਵਿੱਚ ਸਿੱਖ ਕੌਮ ਦਾ ਕਤਲੇਆਮ ਹੋਣਾ। ਉਸ ਤੋਂ ਬਾਅਦ 1985 ਵਿੱਚ ਦੋ ਪਿੰਡਾਂ ਦੀ ਪੰਚਾਇਤ ਦੀ ਜ਼ਮੀਨ, ਡੇਰਾ ਬਲਸਰਾ, ਗ੍ਰਾਮ ਪੰਚਾਇਤ ਬਲਸਰਾ, ਗ੍ਰਾਮ ਪੰਚਾਇਤ ਵੜੈਚ, ਇਹਨਾਂ ਦੋ ਪਿੰਡਾਂ ਦੀ 800 ਏਕੜ ਦੇ ਕਰੀਬ ਜਿਹੜੀ ਆ ਉਹ ਪੰਚਾਇਤੀ ਜ਼ਮੀਨ ਹੈ, ਸਾਰੀ ਹੜੱਪ ਕਰ ਗਏ। ਸਭ ਤੋਂ ਪਹਿਲਾਂ 1985 ਚ ਉਸ ਵਕਤ ਦੀ ਬਰਨਾਲਾ ਸਰਕਾਰ ਨੇ, ਜਿਹੜੀ ਪੰਥਕ ਸਰਕਾਰ ਕਹਾਉਂਦੀ ਸੀ, ਉਹਨਾਂ ਨੇ 3203 ਕਨਾਲ 10 ਮਰਲੇ ਜ਼ਮੀਨ ਜਿਹੜੀ ਆ ਉਹ ਡੇਰਾ ਰਾਧਾ ਸਵਾਮੀਆਂ ਨੂੰ ਸਰਕਾਰ ਵੱਲੋਂ ਨੋਟੀਫਿਕੇਸ਼ਨ ਕਰਕੇ ਤੇ ਇਹਨਾਂ ਨੂੰ ਦਵਾਈ। ਇਹਨਾਂ ਨੇ ਫਿਰ ਉਸ ਪਿੰਡ ਦਾ ਨਾਂ ਜਿਹੜਾ ਸੀ ਰੱਖਿਆ ਡੇਰਾ ਬਾਬਾ ਜੈਮਲ ਸਿੰਘ। ਇਹ 1985 ਚ ਪਿੰਡ ਚ ਆਉਂਦਾ ਹੁੰਦਾ। ਉਸ ਤੋਂ ਬਾਅਦ ਇਸ ਡੇਰੇ ਵੱਲੋਂ ਕਿਸ ਤਰ੍ਹਾਂ ਜ਼ਮੀਨਾਂ ਹੜੱਪੀਆਂ ਗਈਆਂ, ਪਹਿਲਾਂ ਨੇ ਵੀ ਕੀਤੀਆਂ, ਲੇਕਿਨ ਜਦੋਂ ਇਹ ਆਇਆ ਗੁਰਿੰਦਰ ਸਿੰਘ ਢਿੱਲੋਂ, ਉਸ ਤੋਂ ਬਾਅਦ ਤੇ ਫਿਰ ਇਹ ਸਭ ਹੱਦਾਂ ਬੰਨੇ ਟੱਪ ਗਿਆ।
ਬਿਲਕੁਲ ਸਿਰਸਾ ਸਾਹਿਬ, ਆਪਾਂ ਉਸ ਦੇ ਬਾਰੇ ਖੁੱਲ੍ਹ ਕੇ ਵਿਸਤਾਰ ਚਰਚਾ ਕਰਾਂਗੇ ਡੇਰੇ ਬਾਰੇ। ਪਹਿਲਾਂ ਦੱਸੋ, ਜਦੋਂ 2024 ਚ ਆਰਡਰ ਹੋਇਆ ਸੀ, ਹਾਈ ਕੋਰਟ ਨੇ ਕੀ ਕਿਹਾ ਸੀ ਕਿ ਤੁਸੀਂ ਜਿਹੜਾ ਦਰਿਆ ਦਾ ਰੁੱਖ ਮੋੜਦੇ ਹੋ, ਉਹਦੇ ਨਾਲ ਜ਼ਮੀਨਾਂ ਤੇ ਕਬਜ਼ਾ ਕਰਦੇ ਹੋ, ਕਿਸ ਤਰੀਕੇ ਦੀ ਕੋਈ ਉਸ ਤੋਂ ਬਾਅਦ ਕੋਈ ਅਧਿਕਾਰੀਆਂ ਨੇ ਕਾਰਵਾਈ ਕੀਤੀ ਸੀ?
ਜੀ, ਇਹ ਇੱਕ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਡੇਰਾ ਬਿਆਸ ਵੱਲੋਂ ਦਰਿਆ ਦਾ ਸੱਜਾ ਬੰਨਾ ਜਿਹੜਾ ਡੇਰੇ ਵਾਲੀ ਸਾਈਡ ਦਾ ਸੀ, ਉਧਰ ਮਿੱਟੀ ਪਾਈ ਜਾਂਦੀ ਸੀ, ਦੂਸਰੇ ਪਾਸੇ ਵਰਮੇ ਲਾ ਕੇ ਦਰਿਆ ਦੇ ਵਿੱਚੋਂ ਦੀ ਤੇ ਰੇਤਾ ਕੱਢਿਆ ਜਾਂਦਾ ਸੀ। ਢਿਲਵਾਂ ਸਾਈਡ ਤੋਂ ਮੰਡ ਬਤਾਲਾ ਕਪੂਰਥਲੇ ਦੇ ਜਿਹੜੇ ਪਿੰਡ ਨੇ, ਚੱਕੋਕੀ ਆਦਿ, ਇਧਰੋਂ ਮਿੱਟੀ ਕੱਢੀ ਜਾਂਦੀ ਸੀ ਤੇ ਉਧਰ ਪਾਈ ਜਾਂਦੀ ਸੀ। ਅਸੀਂ ਇਸ ਚੀਜ਼ ਨੂੰ ਸਾਰਿਆਂ ਨੂੰ ਲੈ ਕੇ ਤੇ ਅਖਬਾਰਾਂ 'ਚ, ਮੀਡੀਆ ਰਾਹੀਂ ਅਫਸਰਾਂ ਤੱਕ ਪਹੁੰਚ ਕਰਕੇ ਦਰਖਾਸਤਾਂ ਦਿੱਤੀਆਂ, ਸਾਰਾ ਕੁਝ ਕੀਤਾ, ਲੇਕਿਨ ਕੋਈ ਨਾ। ਫਿਰ ਅਸੀਂ ਜਿਹੜਾ ਸੀ ਇਹ ਗੂਗਲ ਦੇ ਉੱਤੋਂ ਸਾਰਾ 1985 'ਚ ਦਰਿਆ ਕਿੱਥੇ ਸੀ, ਅੱਜ ਦਰਿਆ ਕਿੱਥੇ ਆ, ਇਹ ਸਾਰੇ ਫਿਰ ਅਸੀਂ ਡਾਕੂਮੈਂਟ ਤਿਆਰ ਕਰਕੇ ਤੇ ਹਾਈ ਕੋਰਟ 'ਚ ਪਟੀਸ਼ਨ ਪਾਈ। ਉਹਦੇ ਵਿੱਚ 30/5/24 ਨੂੰ ਮਾਣਯੋਗ ਅਦਾਲਤ ਨੇ ਜਿਹੜਾ ਸੀ ਆਦੇਸ਼ ਜਾਰੀ ਕੀਤਾ, ਉਹਦੇ ਵਿੱਚ ਅਸੀਂ ਜਿੱਥੇ ਪੰਜਾਬ ਸਰਕਾਰ ਨੂੰ, ਸਾਰੇ ਮਹਿਕਮਿਆਂ ਨੂੰ ਪਾਰਟੀ ਬਣਾਇਆ ਸੀ, ਉੱਥੇ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਨੂੰ ਵੀ ਪਾਰਟੀ ਬਣਾਇਆ ਸੀ। ਬਿਲਕੁਲ, ਤੇ ਰਾਧਾ ਸੁਆਮੀ ਸਤਸੰਗ ਬਿਆਸ ਇਹਨਾਂ ਨੂੰ ਜਿਹੜਾ ਸੀ ਉਹ ਪਾਰਟੀ ਬਣਾਇਆ। ਉੱਥੇ ਸਰਕਾਰ ਜਦੋਂ ਅਦਾਲਤ ਨੇ ਆਦੇਸ਼ ਜਾਰੀ ਕਰਤਾ ਵੀ ਇਹਦੇ ਨਾਲ ਕਿਸੇ ਨੇ ਛੇੜਛਾੜ ਨਹੀਂ ਕਰਨੀ, ਲੇਕਿਨ ਇਹਨਾਂ ਨੇ ਉਹਦੇ ਨਾਲ ਛੇੜਛਾੜ ਜਾਰੀ ਰੱਖੀ। ਉਸ ਤੋਂ ਬਾਅਦ ਫਿਰ ਅਸੀਂ ਉੱਥੇ ਐਸਡੀਐਮ ਭੁਲੱਥ, ਤੇ ਡੀਸੀ ਕਪੂਰਥਲਾ ਵਗੈਰਾ ਸਾਰਿਆਂ ਤੱਕ ਪਹੁੰਚ ਕੀਤੀ। ਉੱਥੇ ਉਹ ਮੌਕੇ ਤੇ ਸਮੇਂ-ਸਮੇਂ ਗਏ ਵੀ ਨੇ। ਇਲਾਕੇ ਦੇ ਲੋਕਾਂ ਨੇ ਉੱਥੇ ਜਾ ਕੇ ਬਹੁਤ ਵੱਡੇ ਇਕੱਠ ਕੀਤੇ ਤੇ ਫਿਰ ਉੱਥੇ ਅਫਸਰਾਂ ਨੂੰ ਸੱਦ ਕੇ ਤੇ ਵਿਖਾਇਆ ਉੱਥੇ। ਉਹ ਫਿਰ ਅਸੀਂ ਵੀਡੀਓ ਜਿਹੜੀਆਂ ਸੀ ਨਾਲ ਲਾ ਕੇ ਵੀ ਇਹ ਡੇਰੇ ਦੀਆਂ ਕਿੰਨੀਆਂ ਪੋਕਲੈਨਾਂ, ਜੇਸੀਬੀਆਂ, ਟਿੱਪਰ, ਟਰਾਲੀਆਂ, ਹਜ਼ਾਰਾਂ ਬੰਦੇ ਉੱਥੇ ਕੰਮ ਕਰ ਰਹੇ ਨੇ ਜਿਹੜੇ ਦਰਿਆ ਨੂੰ ਪੂਰ ਰਹੇ ਨੇ।
ਨਹੀਂ, ਫਿਰ ਅਧਿਕਾਰੀਆਂ ਨੇ ਕੋਈ ਕਾਰਵਾਈ ਨਹੀਂ ਕੀਤੀ ਮੌਕੇ ਤੇ?
ਅਧਿਕਾਰੀਆਂ ਨੇ ਤੇ ਕੀ ਕਾਰਵਾਈ ਕੀਤੀ ਉਹ ਸੁਣ ਲਓ। ਕ੍ਰਿਸ਼ਨ ਕੁਮਾਰ ਜਿਹੜਾ ਕਿ ਇਹ ਸਕੱਤਰ ਹੈ ਜਲ ਸਰੋਤ ਵਿਭਾਗ ਦਾ, ਇਹਨੇ ਇੱਕ ਕਮੇਟੀ ਬਣਾਈ, ਸਿੱਟ ਬਣਾਈ ਇਹਨੇ ਇੱਕ, ਜਿਹਦੇ ਚ ਐਸਡੀਐਮ ਭੁਲੱਥ, ਐਸਡੀਐਮ ਬਾਬਾ ਬਕਾਲਾ, ਇਹ ਤੇ ਨਾਲ ਡਰੇਨੇਜ ਵਿਭਾਗ ਅੰਮ੍ਰਿਤਸਰ, ਡਰੇਨੇਜ ਵਿਭਾਗ ਕਪੂਰਥਲਾ ਆਦਿ, ਇਹਨਾਂ ਦੀ ਇੱਕ ਸਿੱਟ ਬਣਾਈ ਵੀ ਤੁਸੀਂ ਪੜਤਾਲ ਕਰੋ ਵੀ ਇਹ ਦਰਿਆ ਦੇ ਨਾਲ ਕੀ ਹੋ ਰਿਹਾ। ਉਸ ਸਿੱਟ ਨੇ ਜਿਹੜੀ ਆ ਹਾਈ ਕੋਰਟ ਦੇ ਵਿੱਚ ਇਹ ਆਦੇਸ਼ ਜਾਰੀ ਕੀਤਾ ਕਿ ਇਹ ਜਿਹੜੀ ਦਰਿਆ ਦੇ ਨਾਲ ਕਿਸੇ ਕਿਸਮ ਦੀ ਕੋਈ ਛੇੜਛਾੜ ਨਹੀਂ ਹੋਣੀ। ਇਹਨਾਂ ਨੇ ਝੂਠਾ ਹਲਫੀਆ ਬਿਆਨ ਦਿੱਤਾ, ਉਹ ਕੰਮ ਚੱਲਦਾ ਸੀ। ਅਸੀਂ ਫਿਰ ਉੱਥੇ ਸਾਰੇ ਸਬੂਤ ਜਿਹੜੇ ਸੀ ਉਹ ਪੇਸ਼ ਜਿਹੜੇ ਸੀ ਉਹ ਹਾਈ ਕੋਰਟ 'ਚ ਕੀਤੇ। ਹਾਈ ਕੋਰਟ ਜਦੋਂ ਇਹਦੇ ਕੋਈ ਕਾਰਵਾਈ ਨਹੀਂ ਚੱਲੀ, ਫਿਰ ਅਸੀਂ ਕੰਟੈਂਪਟ ਪਾਈ। ਕੰਟੈਂਪਟ ਦੀ ਅੱਜ ਜਿਹੜੀ ਉਹ ਸੁਣਵਾਈ ਆ।
ਕਿੰਨੀ ਕੁ ਜ਼ਮੀਨ ਤੇ ਨੇੜਲੇ ਕਬਜ਼ਾ ਕੀਤਾ ਇਹਨਾਂ ਨੇ?
ਹਜ਼ਾਰਾਂ ਏਕੜ ਹੈ, ਹਜ਼ਾਰਾਂ ਏਕੜ ਹੈ।
ਸਬੂਤ ਨੇ ਜਾਂ ਇੱਕ ਤਾਂ ਇਲਜ਼ਾਮ ਲਾਉਣੇ ਹੁੰਦੇ ਨੇ ਜ਼ਬਾਨੀ, ਸਬੂਤ ਨੇ ਉਹਦੇ ਖਿਲਾਫ ਪੂਰੇ?
ਇਸ ਤੋਂ ਪਹਿਲਾਂ ਮੇਰਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਮੈਂ ਤੁਹਾਨੂੰ ਦੱਸਿਆ ਕਿ 2015 16 15 ਚ ਪਾਈ ਸੀ ਤੇ ਇਹਦੀ ਜ਼ਮੀਨ ਦੀ 80 ਏਕੜ ਜ਼ਮੀਨ ਦੀ ਨਿਲਾਮੀ ਹੋ ਰਹੀ ਸੀ।
2016
ਮੈਂ ਇਹ ਪਟੀਸ਼ਨ ਪਾਈ ਔਰ ਪਟੀਸ਼ਨ ਦਾ ਫੈਸਲਾ ਮੇਰੇ ਹੱਕ 'ਚ ਹੋਇਆ, ਉਹ ਨਿਲਾਮੀ ਰੁਕੀ ਆ। ਔਰ ਡੇਰਾ ਰਾਧਾ ਸਵਾਮੀਆਂ ਨੇ ਹਾਈ ਕੋਰਟ 'ਚ ਬਕਾਇਦਾ ਆਪਣੇ ਵੱਲੋਂ ਐਫੀਡੇਵਿਟ ਦਿੱਤਾ ਕਿ ਸਾਡਾ ਇਸ ਜ਼ਮੀਨ ਨਾਲ ਕੋਈ ਸੰਬੰਧ ਨਹੀਂ, ਲੇਕਿਨ ਮੌਕੇ ਤੇ ਅੱਜ ਵੀ ਕਬਜ਼ਾ ਜਿਹੜਾ ਉਹ ਰਾਧਾ ਸਵਾਮੀ ਦਾ 80 ਏਕੜ ਵੜੈਚ ਪਿੰਡ ਦੀ ਜ਼ਮੀਨ ਦਾ। ਸੋ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵੀ 3203 ਕਨਾਲ 10 ਮਰਲੇ ਜ਼ਮੀਨ ਜਿਹੜੀ ਸੀ 1985 ਦਿੱਤੀ ਗਈ। ਉਸ ਤੋਂ ਬਾਅਦ ਇਹ ਦੋਵਾਂ ਪਿੰਡਾਂ ਦੀ ਪੰਚਾਇਤਾਂ ਜ਼ਮੀਨਾਂ ਤੇ ਕਬਜ਼ਾ ਕਰ ਗਏ ਤੇ ਲਗਾਤਾਰ ਅੱਗੇ ਤੇ ਅੱਗੇ ਦਰਿਆ ਦਾ ਸੱਜਾ ਬੰਨਾ ਜਿਹੜਾ ਉਹ ਪੂਰ ਰਹੇ ਨੇ ਤੇ ਖੱਬੇ ਪਾਸੇ ਦਰਿਆ ਨੂੰ ਢਾਹ ਲੱਗੀ ਹੋਈ ਆ। ਇਹ ਜ਼ਮੀਨਾਂ ਅੱਗੇ ਦੇ ਅੱਗੇ ਹੜੱਪ ਕਰੀ ਜਾ ਰਹੇ ਨੇ।
ਕਿੰਨੀ ਕੁ ਜ਼ਮੀਨਾਂ ਦਾ ਕਿੰਨੇ ਏਕੜ ਦਾ ਨੁਕਸਾਨ ਹੁੰਦਾ? ਫਸਲਾਂ ਡੁੱਬ ਜਾਂਦੀਆਂ ਨੇ? ਕਿੰਨੇ ਕੁ ਏਕੜ ਡੁੱਬ ਜਾਂਦੀ ਹੈ?
ਹਜ਼ਾਰਾਂ ਏਕੜ ਫਸਲਾਂ ਡੁੱਬਦੀਆਂ ਨੇ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਹਾਂ ਕਿ ਜ਼ਿਲ੍ਹਾ ਅੰਮ੍ਰਿਤਸਰ, ਜ਼ਿਲ੍ਹਾ ਕਪੂਰਥਲਾ ਤੇ ਜ਼ਿਲ੍ਹਾ ਤਰਨਤਾਰਨ, ਤਿੰਨਾਂ ਜ਼ਿਲ੍ਹਿਆਂ ਦੀ ਜਿਹੜੀ ਬਿਆਸ ਦਰਿਆ ਦੇ ਨਾਲ ਜ਼ਮੀਨ ਬਰਬਾਦ ਹੋਈ ਆ, ਉਹ ਹਜ਼ਾਰਾਂ ਏਕੜ ਬਰਬਾਦ, ਦਰਿਆ ਬੁਰਦ ਹੋ ਚੁੱਕੀ ਆ, ਦਰਿਆ ਬੁਰਦ ਹੋ ਚੁੱਕੀ ਆ। ਹਜ਼ਾਰਾਂ ਏਕੜ ਜਦੋਂ ਫਸਲ ਫਲੱਡ ਆਉਂਦਾ, ਉਦੋਂ ਉਹ ਜਿਹੜੀ ਜ਼ਮੀਨ ਆ, ਫਸਲਾਂ ਨੇ ਜਿਹੜੀਆਂ ਖਲੋਤੀਆਂ, ਉਹ ਦਰਿਆ ਬੁਰਦ ਹੁੰਦੀਆਂ ਨੇ। ਇੱਥੇ ਗੱਲ ਥੋੜੀ ਸਮਝਿਓ ਕਿ ਜਿਹੜੀ ਇਹ ਵਰਮੇ ਲਾ ਕੇ ਤੇ ਦਰਿਆ ਦੇ ਖੱਬੇ ਪਾਸੇ ਤੋਂ ਰੇਤਾ ਕੱਢਦੇ ਆ, ਉਹਦੇ ਵਿੱਚੋਂ ਕੁਝ ਰੇਤਾ ਤੇ ਉਹਨਾਂ ਵੱਲ ਚਲੀ ਗਈ ਡੇਰੇ ਦੇ ਅੰਦਰ ਜਿਹੜੀ ਉਹਨਾਂ ਨੇ ਵਰਤਣੀ। ਉੱਥੋਂ ਫਿਰ ਉਹ ਮਿੱਟੀ ਖੁਰਦੀ ਆ, ਢਿੱਗਾਂ ਡਿੱਗਦੀਆਂ ਨੇ। ਉਹ ਮਿੱਟੀ ਖੁਰ ਕੇ ਤੇ ਜਿਹੜਾ ਜਲੰਧਰ ਅੰਮ੍ਰਿਤਸਰ ਮੇਨ ਹਾਈਵੇ ਰੋਡ ਤੇ ਪੁਲ ਆ ਬਿਆਸ ਵਾਲਾ, ਉਸ ਪੁਲ ਦੇ ਥੱਲਿਓਂ ਦੀ ਮਿੱਟੀ ਅੱਗੇ ਜਾਂਦੀ ਆ।
ਤੇ ਹਰੀਕਿਆਂ ਤੋਂ ਪਹਿਲਾਂ ਉਹ ਮਿੱਟੀ ਦਰਿਆ ਦੇ ਵਿੱਚ ਜੰਮਦੀ ਆ। ਉਹ ਮਿੱਟੀ ਜੰਮ ਕੇ ਤੇ ਜਿਹੜਾ ਇਹ ਗੋਇੰਦਵਾਲ ਸਾਹਿਬ ਜਿਹੜਾ ਇਧਰ ਸਾਰਾ ਇਹ ਇਲਾਕਾ ਜਿਹੜਾ, ਉਧਰ ਦਰਿਆ ਦੇ ਵਿੱਚ ਸਰਕੰਡਾ ਪੈਦਾ ਹੋਇਆ। ਜਦੋਂ ਦਰਿਆ ਦੇ ਵਿੱਚ ਪਾਣੀ ਆਉਂਦਾ ਤੇ ਫਿਰ ਉਹ ਪਾਣੀ ਦਰਿਆ ਦੀ ਧਾਰ ਦੇ ਵਿੱਚ ਤਾਂ ਉੱਥੇ ਟਿੱਬੀਆਂ ਨੇ, ਸਰਕੰਡਾ, ਉਹ ਪਾਣੀ ਓਵਰਫਲੋ ਹੋ ਕੇ ਤੇ ਤਰਨਤਾਰਨ ਦੇ ਪਿੰਡਾਂ ਨੂੰ ਤੇ ਕਪੂਰਥਲੇ ਦੇ ਪਿੰਡਾਂ ਨੂੰ ਮਾਰ ਕਰਦਾ। ਸੋ ਹਜ਼ਾਰਾਂ ਏਕੜ ਜਿਹੜੀ ਜ਼ਮੀਨ ਆ, ਉਹ ਫਸਲਾਂ ਜਿਹੜੀਆਂ ਨੇ ਉਹ ਬਰਬਾਦ ਹੁੰਦੀਆਂ ਨੇ।
ਬਿਲਕੁਲ, ਬਹੁਤ ਸਾਰੇ ਲੋਕ ਹੁਣ ਇਹ ਵੀ ਕਹਿਣਗੇ ਵੀ ਪਿਛਲੇ ਦਿਨਾਂ ਦੇ ਵਿੱਚ ਗੁਰਿੰਦਰ ਢਿੱਲੋਂ Bikram Majithia ਨੂੰ ਜੇਲ੍ਹ 'ਚ ਮਿਲ ਕੇ ਆਏ, ਇੱਕ ਬਿਆਨ ਵੀ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਇਲਜ਼ਾਮ ਗਲਤ ਨੇ, ਮੇਰਾ ਰਿਸ਼ਤੇਦਾਰ ਆ, ਮੈਂ ਮਿਲਣ ਆਊਂਗਾ। ਹੁਣ ਸੋਚਣਗੇ ਲੋਕ ਕਿ ਉਹ ਉਹਦੀ ਸਪੋਰਟ ਕੀਤੀ ਤਾਂ ਤੁਸੀਂ ਬੋਲ ਰਹੇ ਹੋ।
ਮੈਂ ਅੱਜ ਲੱਗਿਆ ਬੋਲਣ? ਮੈਂ 2008 ਤੋਂ ਲੈ ਕੇ ਇਹਨਾਂ ਦੇ ਰਿਕਾਰਡ ਨੇ ਮੇਰੀਆਂ ਹੁਣ ਤੱਕ ਹਾਈ ਕੋਰਟ 'ਚ ਪਟੀਸ਼ਨਾਂ ਕਿੰਨੀਆਂ ਨੇ। ਆਹ 2015 ਦੀ ਹੈ, ਇਹ 2015 'ਚ ਮੇਰੇ ਹੱਕ 'ਚ ਹੋਇਆ ਕੇਸ ਤੇ ਅੱਜ ਵੀ ਜ਼ਮੀਨ ਦੇ ਉੱਤੇ ਇਹਨਾਂ ਦਾ ਕਬਜ਼ਾ। ਇਸ ਤਰ੍ਹਾਂ ਇਹਨਾਂ ਨੇ ਵੇਖੋ, ਪੰਚਾਇਤੀ ਜ਼ਮੀਨ ਹੈ ਜੋਧਿਆਂ ਦੀ 31 ਕਨਾਲ 2 ਮਰਲੇ, ਉਹਦੀ ਰਜਿਸਟਰੀ ਕਰਾਈ ਆ। ਇਸੇ ਤਰ੍ਹਾਂ ਸ਼ਡਿਊਲ ਕਾਸਟ ਨੇ, ਜਗੀਰ ਸਿੰਘ ਹੋਰੀ ਸਾਂਸੀ ਬਰਾਦਰੀ ਦੇ ਨਾਲ ਸੰਬੰਧਿਤ ਨੇ ਵਿਚਾਰੇ ਉਹ, ਤੇ ਉਹ ਜੋਧੇ ਪਿੰਡ ਦੇ ਰਹਿਣ ਵਾਲੇ ਆ, ਦੋ ਦੋ ਮਰਲਿਆਂ ਦੇ ਉਹਨਾਂ ਦੀ ਜ਼ਮੀਨ ਤੇ ਕਬਜ਼ੇ ਕੀਤੇ ਹੋਏ ਨੇ, ਜਿਹੜੇ ਕਿ ਅਸੀਂ ਜਿਹੜਾ ਸ਼ਡਿਊਲ ਕਾਸਟ ਕਮਿਸ਼ਨ ਕੋਲੇ ਜਿਹੜੀ ਆ ਪਹੁੰਚ ਕੀਤੀ ਆ, ਦਿੱਲੀ ਤੱਕ ਪਹੁੰਚ ਕੀਤੀ ਆ, ਪਰ ਕੋਈ ਇਨਸਾਫ ਨਹੀਂ ਮਿਲਿਆ। ਇਸੇ ਤਰ੍ਹਾਂ ਮਰੇ ਬੰਦਿਆਂ ਦੀਆਂ ਰਜਿਸਟਰੀਆਂ, ਬੰਦਾ ਮਰਦਾ 1998 ਵਿੱਚ ਹਰਭਜਨ ਸਿੰਘ ਨਾਂ ਦਾ, ਤੇ ਉਹਦੀ ਜ਼ਮੀਨ ਦੀ ਰਜਿਸਟਰੀ ਹੁੰਦੀ ਆ 2007 ਦੇ ਵਿੱਚ। ਇਹ ਮੈਂ ਝੂਠੇ ਇਲਜ਼ਾਮ ਨਹੀਂ ਲਾ ਰਿਹਾ, ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ, ਮੇਰੇ ਕੋਲ ਸਾਰਾ ਰਿਕਾਰਡ ਹੈ।
ਮਾਝੇ ਦੇ ਵਿੱਚ ਤੁਹਾਡੇ ਕਈ ਜਥੇਬੰਦੀਆਂ ਨੇ ਵੱਡੀਆਂ, ਖੁੱਲ੍ਹ ਕੇ ਕਿਉਂ ਨਹੀਂ ਆਉਂਦੀਆਂ ਮੈਦਾਨ ਦੇ ਵਿੱਚ ਇਸ ਦੇ ਖਿਲਾਫ ਜੇ ਨਜਾਇਜ਼ ਕੰਮ ਕਰਦੇ ਨੇ?
ਇਹ ਤਾਂ ਉਹਨਾਂ ਜਥੇਬੰਦੀਆਂ ਨੂੰ ਪੁੱਛਿਆ ਜਾ ਸਕਦਾ। ਤੁਹਾਨੂੰ ਪਤਾ ਹੀ ਆ ਕਿ ਜਦੋਂ ਪਹਿਲਾ ਵੜੈਚ ਪਿੰਡ ਦਾ ਗੁਰਦੁਆਰੇ ਦਾ ਮਸਲਾ ਚੱਲਿਆ ਸੀ, ਉਦੋਂ ਸਾਡੀ ਇੱਕ 6 ਮੈਂਬਰੀ ਕਮੇਟੀ ਬਣੀ ਸੀ, ਜਿਹਦੇ ਵਿੱਚ ਧਿਆਨ ਸਿੰਘ ਜਿਹੜਾ ਮੰਡ ਹੈ ਉਹ ਵੀ ਸੀ, ਤੇ ਬਾਬਾ ਬਲਜੀਤ ਸਿੰਘ ਦਾਦੂਵਾਲ ਵੀ ਸੀ, ਤੇ ਮੈਂ ਵੀ ਸੀ, ਮੋਹਕਮ ਸਿੰਘ ਵੀ ਸੀ, ਇਹ ਸਾਰੇ ਸਾਥੀ, ਤੇ ਭਾਈ ਅਮਰੀਕ ਸਿੰਘ ਅਜਨਾਲਾ ਵੀ ਸੀ। ਉਹ ਤੇ ਦੋ ਕਮੇਟੀਆਂ ਸਾਡੇ ਨਾਲ ਆਇਆ, ਉਸ ਤੋਂ ਬਾਅਦ ਉਹ ਨਹੀਂ ਆਏ।
ਬਲਜੀਤ ਸਿੰਘ ਦਾਦੂਵਾਲ ਦੀ ਤਾਂ ਰਿਸ਼ਤੇਦਾਰੀ ਹੈ ਬਾਬੇ ਨਾਲ।
ਤੇ ਸਾਰੇ ਮੁੜ ਕੇ ਫਿਰ ਇਹ ਵੱਡਿਆਂ ਦੇ ਸਰਦਾਰ ਸਿਮਰਨਜੀਤ ਸਿੰਘ ਮਾਨ ਕਹਿੰਦਾ, ਉਹ ਕਹਿੰਦਾ ਮੇਰੀ ਵੀ ਆ। ਹੁਣ ਪਤਾ ਨਹੀਂ ਇਹਨਾਂ ਲੋਕਾਂ ਦੀਆਂ ਕਿਸ ਤਰ੍ਹਾਂ।
ਫਿਰ ਬੋਲੂਗਾ ਕੌਣ?
ਹਾਂਜੀ,
ਬੋਲੂਗਾ ਕੌਣ ਨਜਾਇਜ਼ ਕੰਮ ਦੇ ਖਿਲਾਫ, ਗਲਤ ਕੰਮ ਦੇ ਖਿਲਾਫ?
ਇਹ ਮੈਂ ਉਹਨਾਂ ਬਾਰੇ ਨਹੀਂ ਕੁਝ ਕਹਿ ਸਕਦਾ। ਉਹ ਬੋਲਣ ਨਾ ਬੋਲਣ, ਇਹ ਉਹਨਾਂ ਦੀ ਜ਼ਿੰਮੇਵਾਰੀ ਆ। ਉਹਨਾਂ ਨੂੰ ਸਵਾਲ ਕਰਿਓ, ਉਹਨਾਂ ਨੂੰ ਪੁੱਛਿਓ ਵੀ ਉਹ ਜਿਹੜਾ ਗੁਰਦੁਆਰਾ ਸੀ, ਜਿਹੜਾ ਕਹਿੰਦੇ ਨੇ ਵੀ ਗੁਰਦੁਆਰਾ ਬਣਾਇਆ, ਉਹ ਕਿੱਥੇ ਹੈ ਗੁਰਦੁਆਰਾ? ਉਹ ਗੁਰਦੁਆਰਾ ਤੇ ਉਹ ਹੁੰਦਾ ਜਿੱਥੇ ਆਮ ਲੋਕ ਜਾ ਸਕਣ। ਡੇਰੇ ਦੇ ਅੰਦਰ ਤੇ ਕੋਈ ਜਾ ਹੀ ਨਹੀਂ ਸਕਦਾ। ਡੇਰੇ ਦੇ ਸਿਧਾਂਤ ਤੋਂ ਬਗੈਰ ਕਿਸ ਤਰੀਕੇ ਨਾਲ ਉੱਥੇ ਡੇਰੇ ਦੇ ਅੰਦਰ ਜਾ ਸਕਦੇ ਆ? ਤੁਸੀਂ ਕਿੰਨੀ ਕੁ ਵਾਰ ਡੇਰੇ ਦੇ ਅੰਦਰ ਗਏ ਜੇ? ਉੱਥੇ ਹਰ ਇੱਕ ਬੰਦੇ ਦਾ ਮੋਬਾਈਲ ਜਿਹੜਾ, ਜਿਹੜੇ ਸੇਵਾ ਕਰਨ ਆਉਂਦੇ ਆ ਉਹਨਾਂ ਦੇ ਮੋਬਾਈਲ ਤੱਕ ਰੱਖੇ ਜਾਂਦੇ ਆ, ਤੇ ਉਹ ਤੇ ਉਹਨਾਂ ਦੀ ਇੱਕ ਰਿਆਸਤ ਆ ਉਹ ਡੇਰਾ, ਮਤਲਬ ਕਿ ਜਿਹੜਾ ਉੱਥੇ ਆਮ ਥੋੜਾ। ਸੋ ਉਹ ਗੁਰਦੁਆਰੇ ਦੇ ਉੱਤੇ ਉਹਨਾਂ ਦੇ ਕਬਜ਼ੇ ਹੋਣੇ ਆ। ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਕਿਸ ਤਰ੍ਹਾਂ ਢਾਇਆ ਜਾ ਰਿਹਾ, ਮਾਤਾ ਗੰਗਾ ਵਾਲੇ ਗੁਰਦੁਆਰੇ ਦੇ ਉੱਤੇ ਉਹ ਕਬਜ਼ਾ ਕਰ ਗਏ। ਇਸੇ ਤਰ੍ਹਾਂ ਪਿੰਡ ਮੰਡ ਬਤਾਲਾ ਦਾ ਜਿਹੜਾ ਗੁਰਦੁਆਰਾ, ਉੱਤੇ ਉਹ ਕਬਜ਼ਾ ਕਰ ਗਏ। ਹਜ਼ਾਰਾਂ ਏਕੜ ਜ਼ਮੀਨਾਂ ਦੇ ਉੱਤੇ ਜਿਹੜਾ ਉਹ ਹੁਣ ਤੱਕ ਕਬਜ਼ਾ ਕਰ ਚੁੱਕੇ।
ਲਾਸਟ ਸਵਾਲ, ਅੱਜ ਸੁਣਵਾਈ ਹੈ, ਵੱਡੀ ਧਿਰ ਦੇ ਖਿਲਾਫ ਮੋਰਚਾ ਤੁਸੀਂ ਖੋਲ੍ਹਿਆ ਹੋਇਆ ਬਹੁਤ ਸਾਲਾਂ ਤੋਂ, ਕੋਈ ਫੋਨ ਅੱਜ ਤਾਂ ਨਹੀਂ ਆਇਆ? ਅੱਜ ਕਿਸੇ ਦਾ ਜਿਸ ਤਰ੍ਹਾਂ ਉਹਦੇ ਚੱਲਦੀ ਇੰਟਰਵਿਊ 'ਚ ਆ ਗਏ ਧਮਕੀ ਭਰੀ ਕਾਲ, ਅੱਜ
ਦੇਖੋ, ਅਜੇ ਤੱਕ ਤਾਂ ਨਹੀਂ ਉਹ ਆਉਂਦੇ ਰਹਿੰਦੇ, ਉਹ ਵੇਖ ਵੇਖ ਕੇ ਹਟ ਗਏ ਨੇ ਵੀ ਇਹ ਹੁਣ ਕੋਈ ਪਰਵਾਹ ਤਾਂ ਕਰਦਾ ਨਹੀਂ। ਪਰ ਅੱਜ ਤੁਹਾਡੇ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਨੂੰ ਮੈਂ ਇੱਕ ਜ਼ਰੂਰ ਅਪੀਲ ਕਰਨੀ ਚਾਹਾਂਗਾ ਭਈ ਉਹ ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਜਦੋਂ ਇਹਦੀ ਬਿਕਰਮ ਮਜੀਠੀਏ ਦੀ ਤੇ ਮੁਲਾਕਾਤ ਕਰਕੇ ਆਉਂਦਾ ਬਾਬਾ ਗੁਰਿੰਦਰ ਸਿੰਘ ਢਿੱਲੋਂ, ਤੇ ਉਸ ਤੋਂ ਬਾਅਦ ਉਹ ਆ ਕੇ ਉਹਨੂੰ ਕਲੀਨ ਚਿੱਟ ਦਿੰਦਾ ਤੇ ਉਸ ਤੋਂ ਬਾਅਦ ਤੰਜ ਕੱਸਦਾ ਮੁੱਖ ਮੰਤਰੀ ਪੰਜਾਬ ਸਰਕਾਰ। ਮੈਂ ਤੁਹਾਡੇ ਚੈਨਲ ਦੇ ਰਾਹੀਂ ਉਹਨਾਂ ਨੂੰ ਅਪੀਲ ਕਰਦਾ ਭਈ ਇਹ ਤੰਜ ਕੱਸਣ ਦੀ ਲੋੜ ਨਹੀਂ, ਜੇ ਤੁਸੀਂ ਕਰਨਾ ਹੀ ਆ ਕੁਝ ਤੇ ਫਿਰ ਆ ਜਿਹੜੇ ਹਾਈ ਕੋਰਟ ਦੇ ਆਰਡਰ ਪਹਿਲਾਂ ਦੇ ਹੋਏ ਨੇ, 2015 ਦੇ ਹੋਏ ਨੇ, ਅੱਜ ਵੀ ਜਿਹੜੇ 2000 ਜਿਹੜਾ 30/5/24 ਦੇ ਆਰਡਰ ਨੇ, ਉਸ ਤੋਂ ਬਾਅਦ ਕੰਟੈਂਪਟ ਜਿਹੜੀ ਚੱਲ ਰਹੀ ਜਿਹਦੀ ਅੱਜ ਤਰੀਕ ਆ, ਤੁਸੀਂ ਹੋਰ ਕੁਛ ਨਾ ਕਰੋ, ਜਿਹੜੇ ਹਾਈ ਕੋਰਟ ਦੇ ਆਰਡਰ ਨੇ ਉਹਨਾਂ ਨੂੰ ਲਾਗੂ ਕਰਾ ਦਿਓ ਤੇ ਵੇਖੋ ਵੀ ਇਹਨਾਂ ਦੇ ਨਾਲ ਫਿਰ ਕੀ ਵਾਪਰਦੀ ਆ, ਲੋਕਾਂ ਕੋਲ ਸਾਹਮਣੇ ਆ ਜਾਓ ਸਭ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਆਗੂ Baldev Singh Sirsa ਸਾਡੇ ਨਾਲ ਸੀ।
ਮਿਹਰਬਾਨੀ।
ਹਾਈ ਕੋਰਟ 'ਚ ਅਹਿਮ ਸੁਣਵਾਈ ਹੋਣ ਜਾ ਰਹੀ ਹੈ, ਖਾਸ ਕਰਕੇ ਤੱਥਾਂ ਦੇ ਨਾਲ ਇਹਨਾਂ ਨੇ ਸਾਰੀਆਂ ਗੱਲਾਂ ਸਾਹਮਣੇ ਰੱਖੀਆਂ ਨੇ। ਇੱਕ ਤਾਂ ਹੁੰਦਾ ਇਲਜ਼ਾਮ ਲਗਾਉਣਾ ਤੇ ਦੂਜਾ ਹੁੰਦਾ ਵੀ ਕਿ ਪੂਰੇ ਤੱਥ ਸਬੂਤ ਹੋਣੇ। ਉਹ ਸਬੂਤ ਨੇ ਜਿਹੜੇ ਅੱਜ ਇਹਨਾਂ ਦੇ ਕੋਲ ਨੇ। ਹਾਈ ਕੋਰਟ ਦੇ ਵਿੱਚ ਸੁਣਵਾਈ ਹੋਏਗੀ। ਹਾਲਾਂਕਿ ਕੀ ਫੈਸਲਾ ਆਉਂਦਾ, ਕਿਸ ਤਰ੍ਹਾਂ ਦੀ ਟਿੱਪਣੀ ਹਾਈ ਕੋਰਟ ਦੀ ਹੁੰਦੀ ਹੈ, ਇਹ ਦੇਖਣਾ ਹੋਵੇਗਾ। ਪਰ ਇਹ ਜ਼ਰੂਰ ਹੈ ਕਿ ਜਦੋਂ ਬਿਆਸ ਦਰਿਆ ਚੜ੍ਹ ਕੇ ਆਉਂਦਾ, ਨੇੜਲੇ ਕਿਸਾਨਾਂ ਦੀ ਜ਼ਮੀਨ ਆ, ਤਾਂ ਉਹਨਾਂ ਦੀਆਂ ਹਰੀਆਂ ਭਰੀਆਂ ਪੱਕੀਆਂ ਫਸਲਾਂ ਤਬਾਹ ਹੋ ਜਾਂਦੀਆਂ ਨੇ। ਇਸ ਵਾਰ ਵੀ ਜਦੋਂ ਪਿੱਛੇ ਹੜ੍ਹ ਦੀ ਮਾਰ ਪਈ ਪੰਜਾਬ ਦੇ ਵਿੱਚ, ਜਦ ਵੀ ਵੱਡਾ ਨੁਕਸਾਨ ਹੋਇਆ, ਤਾਂ ਕਿਸਾਨਾਂ ਦੀ ਆਵਾਜ਼ ਬੁਲੰਦ ਕਰ ਰਹੇ ਨੇ ਬਲਦੇਵ ਸਿੰਘ ਸਿਰਸਾ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।